ਜਦੋਂ ਕੋਈ ਬੰਦਾ ਵਿਧਾਨ ਸਭਾ ਦੀ ਚੋਣ ਜਿੱਤ ਜਾਂਦਾ, ਯਾਨੀ ਕਿ ਵਿਧਾਨ ਸਭਾ ਦੇ ਵਿੱਚ ਪਹੁੰਚ ਜਾਂਦਾ, ਐਮ ਐਲ ਏ ਬਣ ਜਾਂਦਾ, ਤਾਂ ਐਮ ਐਲ ਏ ਨੂੰ ਬਕਾਇਦਾ ਤਨਖਾਹ ਮਿਲਦੀ ਆ, ਭੱਤੇ ਮਿਲਦੇ ਨੇ, ਹੋਰ ਸਹੂਲਤਾਂ ਮਿਲਦੀਆਂ ਨੇ, ਫੰਡ ਮਿਲਦੇ ਨੇ। ਤੇ ਜਦੋਂ ਕੋਈ ਬੰਦਾ ਮੈਂਬਰ ਪਾਰਲੀਮੈਂਟ ਚੁਣਿਆ ਜਾਂਦਾ, ਐਮ ਪੀ ਬਣ ਜਾਂਦਾ, ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਚਲਿਆ ਜਾਂਦਾ, ਤਾਂ ਉਸ ਬੰਦੇ ਨੂੰ ਵੀ ਫੰਡ ਮਿਲਦੇ ਨੇ, ਭੱਤੇ ਮਿਲਦੇ ਨੇ, ਰਿਆਇਤਾਂ ਮਿਲਦੀਆਂ ਨੇ, ਰਹਿਣ ਸਹਿਣ ਦੇ ਲਈ ਘਰ, ਬੰਗਲੇ, ਕੋਠੀਆਂ, ਕਾਰਾਂ, ਵੱਡੀਆਂ ਤਨਖਾਹਾਂ, ਸਾਰਾ ਕੁਝ ਮਿਲਦਾ ਜੋ ਕੁਝ ਦੇਸ਼ ਦਾ ਸੰਵਿਧਾਨ ਅਲਾਉ ਕਰਦਾ ਇੱਕ ਚੁਣੇ ਹੋਏ ਨੁਮਾਇੰਦਿਆਂ ਨੂੰ, ਭਾਵੇਂ ਉਹ ਐਮ ਐਲ ਏ ਹੋਣ ਜਾਂ ਫਿਰ ਐਮ ਪੀ ਹੋਣ। ਹੁਣ ਸਵਾਲ ਪੈਦਾ ਹੁੰਦਾ ਕਿ ਜਿੱਥੇ ਇੱਕ ਪਾਸੇ ਵੱਡੀ ਤਾਦਾਦ ਦੇ ਵਿੱਚ ਪਿੰਡ ਨੇ, ਪਿੰਡਾਂ ਦੇ ਜਿਹੜੇ ਚੁਣੇ ਹੋਏ ਸਰਪੰਚ ਨੇ, ਇਹਨਾਂ ਸਰਪੰਚਾਂ ਦੀਆਂ ਤਨਖਾਹਾਂ, ਮਾਣ ਭੱਤੇ, ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਪੰਜਾਬ ਨੇ, ਜਿਨ੍ਹਾਂ ਨੇ ਕਿਹਾ ਕਿ ਅਸੀਂ ਤਨਖਾਹਾਂ ਦੇਣ ਜਾ ਰਹੇ ਹਾਂ ਪੰਜਾਬ ਦੇ ਜਿਹੜੇ ਚੁਣੇ ਹੋਏ ਸਰਪੰਚ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ, ਤੁਸੀਂ ਤੁਹਾਡਾ ਆਪਣਾ YouTube channel ਦੇਖ ਰਹੇ ਹੋ Punjabi Viewership। ਅੱਜ ਦੀ ਜਿਹੜੀ ਇਹ ਗੱਲਬਾਤ ਹੈ, ਇਹ ਗੱਲਬਾਤ ਹੈਗੀ ਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਤਨਖਾਹਾਂ ਦੇਵਾਂਗੇ ਜਿਹੜੇ ਪਿੰਡਾਂ ਦੇ ਸਰਪੰਚ ਨੇ, ਅਸੀਂ ਭੱਤਾ ਦੇਵਾਂਗੇ। ਹੁਣ ਸ਼ੁਰੂ ਕਰਨ ਜਾ ਰਹੇ ਹਾਂ ਅਸੀਂ ਕਿ ਚੜ੍ਹੇ ਮਹੀਨੇ ਖਾਤੇ ਦੇ ਵਿੱਚ ਪੈਸੇ ਆ ਜਾਇਆ ਕਰਨਗੇ ਪਿੰਡ ਦਾ ਜਿਹੜਾ ਸਰਪੰਚ ਹੈ। ਸਰ ਬੜੇ ਸਰਪੰਚ ਇਸ ਗੱਲੋਂ ਖੁਸ਼ ਵੀ ਨੇ ਕਿ ਹੁਣ ਪੰਜਾਬ ਸਰਕਾਰ ਸਾਡੀ ਤਨਖਾਹ ਬੰਨ੍ਹ ਦਊਗੀ, ਹੁਣ ਸਾਡੀ ਤਨਖਾਹ ਚੜ੍ਹੇ ਮਹੀਨੇ ਸਾਡੇ ਖਾਤੇ ਦੇ ਵਿੱਚ ਆ ਜਾਇਆ ਕਰੂਗੀ ਤੇ ਅਸੀਂ ਹੁਣ ਆਪਣੇ ਖਰਚੇ ਪੱਤੇ ਚਲਾਇਆ ਕਰਾਂਗੇ। ਅੱਜ ਤੋਂ ਥੋੜ੍ਹੇ ਕੁ ਦਿਨ ਪਹਿਲਾਂ, ਖਬਰ ਦੇ ਉੱਪਰ ਆਉਣ ਤੋਂ ਪਹਿਲਾਂ ਮੈਂ ਤੁਹਾਨੂੰ ਬੇਨਤੀ ਵੀ ਕਰਦਾ ਕਿ ਤੁਹਾਡਾ ਆਪਣਾ ਇਹ ਪਲੇਟਫਾਰਮ ਹੈ ਜਿੱਥੇ ਆਪਾਂ ਪੰਜਾਬ ਦੇ ਪਿੰਡਾਂ ਦੀ, ਪੰਜਾਬ ਦੀਆਂ ਪੰਚਾਇਤਾਂ ਦੀ, ਪੰਜਾਬ ਦੀਆਂ ਪੰਚਾਇਤੀ ਚੋਣਾਂ ਦੀ ਗੱਲ ਕਰਦੇ ਰਹੇ ਹਾਂ। ਹੁਣ ਵੀ ਜਿਵੇਂ ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸੰਮਤੀ ਚੋਣ ਆ ਰਹੀਆਂ ਨੇ, ਹੁਣ ਵੀ ਆਪਾਂ ਗੱਲ ਕਰਾਂਗੇ। ਜਿਹੜੇ ਦੋਸਤ ਨਵੇਂ ਆਏ ਨੇ ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਜਦੋਂ ਅਸੀਂ ਕੋਈ ਹੋਰ ਵੀਡੀਓ ਲੈ ਕੇ ਆਵਾਂਗੇ ਉਹ ਵੀਡੀਓ ਤੁਹਾਡੇ ਤੱਕ ਪਹੁੰਚੂਗੀ ਪਹੁੰਚੂਗੀ ਤਾਂ ਜੇ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ। ਪੰਚਾਇਤੀ ਦਿਵਸ ਦਿਨ ਮਨਾਇਆ ਗਿਆ ਚੰਡੀਗੜ੍ਹ ਦੇ ਵਿੱਚ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚੋਂ ਜਿਹੜੇ ਸਰਪੰਚ ਸੀ ਉਹਨਾਂ ਸਰਪੰਚਾਂ ਦੇ ਨਾਲ ਗੱਲਬਾਤ ਕੀਤੀ ਚੰਡੀਗੜ੍ਹ ਦੇ ਵਿੱਚ। ਜਿਨ੍ਹਾਂ ਸਰਪੰਚਾਂ ਨੇ ਚੰਗਾ ਕੰਮ ਕੀਤਾ ਉਹਨਾਂ ਜਿਹੜੇ ਸਰਪੰਚਾਂ ਨੂੰ ਸਨਤ ਸਨਮਾਨ ਸਨਮਾਨਿਤ ਵੀ ਕੀਤਾ ਗਿਆ, ਪ੍ਰਸ਼ੰਸਾ ਪੱਤਰ ਵੀ ਦਿੱਤੇ ਗਏ ਸਨਮਾਨਿਤ ਕਰਕੇ। ਤੇ ਉੱਥੇ ਨਾਲੋਂ ਨਾਲ ਪੰਚਾਇਤ ਨੂੰ ਲੈ ਕੇ ਹੋਰ ਤਮਾਮ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਉਹ ਗੱਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤੀਆਂ। ਪਰ ਇੱਕ ਗੱਲ ਬੜੀ ਦਿਲਚਸਪ ਹੈ ਇੱਥੇ, ਉਹ ਹੈਗੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਤਨਖਾਹ ਦੇਵਾਂਗੇ, ਯਾਨੀ ਕਿ ਅਸੀਂ ਮਾਣ ਭੱਤਾ ਦੇਵਾਂਗੇ, ਭੱਤਾ ਕਹਿ ਲਓ ਉਸ ਗੱਲ ਨੂੰ, ਤੁਸੀਂ ਤਨਖਾਹ ਕਹਿ ਲਓ, ਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ, ਪਹਿਲੀਆਂ ਸਰਕਾਰਾਂ ਨੇ ਬਾਰਾਂ ਸੌ ਰੁਪਏ ਜਿਹੜਾ ਭੱਤਾ ਮਿਲਦਾ ਸੀ ਉਹ ਬੰਦ ਕਰਤਾ, ਸਰਪੰਚ ਕੋਲ ਉਹਨਾਂ ਨੇ ਬੰਦ ਕਰਤਾ, ਸਰਪੰਚ ਕੋਰਟ ਚਲੇ ਗਏ। ਕੋਰਟ ਜਾਣ ਤੋਂ ਬਾਅਦ ਸਰ ਸਰਪੰਚਾਂ ਨੂੰ ਕਿਹਾ, ਸਰਕਾਰ ਨੇ ਸਲਾਹ ਕੀਤੀ ਕਿ ਫਾਹਾ ਹੀ ਵੱਢੋ, ਬੰਦ ਹੀ ਕਰੋ ਜਿਹੜਾ ਭੱਤਾ ਮਿਲਦਾ। ਤਾਂ ਕਹਿੰਦੇ ਕਿ ਮੁੱਖ ਮੰਤਰੀ ਨੇ ਕਿਹਾ ਹੁਣ ਸਾਡੀ ਸਰਕਾਰ ਇਹ ਭੱਤਾ ਸ਼ੁਰੂ ਕਰਨ ਜਾ ਰਹੀ ਹੈ। ਅਸੀਂ ਪੰਜਾਬ ਦੇ ਸਾਰੇ ਜਿਹੜੇ ਸਰਪੰਚ ਨੇ, ਇਹਨਾਂ ਸਰਪੰਚਾਂ ਨੂੰ ਦੋ ਹਜ਼ਾਰ ਪਰ ਮੰਥ ਅਸੀਂ ਭੱਤਾ ਦੇਵਾਂਗੇ। ਦੋ ਹਜ਼ਾਰ ਰੁਪਇਆ ਪਰ ਮੰਥ ਮਿਲਿਆ ਕਰੂਗਾ ਪੰਜਾਬ ਸਰਕਾਰ ਦੇ ਕਹਿਣ ਮੁਤਾਬਕ। ਇਹ ਕਦੋਂ ਤੋਂ ਮਿਲੂਗਾ? ਇਹ ਮਿਲੂਗਾ ਜਦੋਂ ਅਕਤੂਬਰ ਦੇ ਵਿੱਚ, ਜਦੋਂ ਤੋਂ ਪੰਚਾਇਤਾਂ ਚੁਣੀਆਂ ਗਈਆਂ ਨੇ ਉਦੋਂ ਤੋਂ ਲੈ ਕੇ ਹੁਣ ਤੱਕ ਇਹ ਕੰਟੀਨਿਊ ਹੋਊਗਾ। ਯਾਨੀ ਕਿ ਜਿਹੜੇ ਮਹੀਨੇ ਪਿਛਲੇ ਰਹਿੰਦੇ ਵੀ ਨੇ, ਉਹਨਾਂ ਮਹੀਨਿਆਂ ਦੇ ਵੀ ਜਿਹੜੇ ਮਾਣ ਭੱਤੇ ਨੇ ਉਹ ਭੱਤੇ ਮਿਲਣਗੇ। ਇਹ ਗੱਲ ਪੰਜਾਬ ਦੇ ਮੁੱਖ ਮੰਤਰੀ ਨੇ ਕਹੀ ਆ ਕਿ ਦੋ ਹਜ਼ਾਰ ਰੁਪਈਆ ਪਰ ਸਰਪੰਚ ਨੂੰ ਚੜ੍ਹੇ ਮਹੀਨੇ ਜਿਹੜਾ ਭੱਤਾ, ਉਹ ਭੱਤਾ ਹੁਣ ਮਿਲਿਆ ਕਰੂਗਾ। ਇਹ ਇਹ ਜਿਹੜੀ ਲੇਟੈਸਟ ਇਨਫੋਰਮੇਸ਼ਨ ਸੀ, ਇਹ ਤੁਹਾਡੇ ਨਾਲ ਮੈਂ ਸਾਂਝੀ ਕੀਤੀ। ਮਿਲੂਗਾ ਨਹੀਂ ਮਿਲੂਗਾ ਉਸ ਗੱਲ ਦਾ ਦੇਖੋ ਹਲੇ ਫਿਲਹਾਲ ਨਹੀਂ ਪਤਾ ਹੈਗਾ। ਜੇਕਰ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਗੱਲ ਕਹੀ ਆ ਤਾਂ ਕੁਝ ਸੋਚ ਕੇ ਹੀ ਕਿਹਾ ਹੋਣਾ, ਕਿਉਂਕਿ ਸਭ ਤੋਂ ਵੱਡਾ ਜਿਹੜਾ ਇਸ਼ੂ ਰਹਿੰਦਾ ਉਹ ਇਸ਼ੂ ਰਹਿੰਦਾ ਖਜ਼ਾਨੇ ਦੇ ਵਿੱਚ ਪੈਸੇ ਦਾ, ਉਹ ਇਸ਼ੂ ਰਹਿੰਦਾ ਪੰਜਾਬ ਦੀ ਜਿਹੜੀ ਇਨਕਮ ਹੈ, ਇਨਕਮ ਦੇ ਸੋਰਸ ਨੇ ਉਹਨਾਂ ਦਾ, ਕਿ ਜੇਕਰ ਕਰੋੜਾਂ ਦੇ ਰੁਪਏ ਦੇ ਵਿੱਚ ਬਜਟ ਜਾਂਦਾ ਤਾਂ ਇਹ ਪੈਸਾ ਆਊਗਾ ਕਿੱਥੋਂ? ਚਲੋ ਉਹ ਦੇਖਣਾ ਸਰਕਾਰ ਦਾ ਕੰਮ ਹੈ, ਸਰਕਾਰ ਦੇਖੇ। ਅਸੀਂ ਤਾਂ ਇਹ ਵੀ ਕਹਿੰਦੇ ਹਾਂ ਕਿ ਮਿਲਣਾ ਚਾਹੀਦਾ ਜੋ ਕਿਸੇ ਦਾ ਹੱਕ ਬਣਦਾ, ਇੱਕ ਅਲੱਗ ਕੋਈ ਵੋਟਾਂ ਦੇ ਲਈ ਕੋਈ ਚੁਣਿਆ ਹੋਇਆ ਮੁੱਦਾ ਬਣ ਕੇ ਨਾ ਰਹਿ ਜਾਵੇ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਕੀ ਕਹਿੰਦੇ ਰਹੇ ਨੇ ਇਸ ਮਾਮਲੇ ਦੇ ਉੱਪਰ ਜਦੋਂ ਉਹ ਬਤੌਰ ਮੈਂਬਰ ਪਾਰਲੀਮੈਂਟ ਸੀ, ਉਹ ਖਬਰ ਵੀ ਤੁਹਾਡੇ ਨਾਲ ਮੈਂ ਅਗਲੀ ਖਬਰ ਦੇ ਵਿੱਚ ਸਾਂਝੀ ਕਰੂੰਗਾ, ਖਬਰ ਲੱਭ ਕੇ ਉਹ, ਕਿ ਉਦੋਂ ਪੰਜਾਬ ਦੇ ਮੁੱਖ ਮੰਤਰੀ ਦਾ ਕੀ ਕਹਿਣਾ ਸੀ ਸਰਪੰਚਾਂ ਪੰਚਾਂ ਨੂੰ ਮਿਲਦੇ ਭੱਤਿਆਂ ਦੇ ਉੱਪਰ, ਕਿ ਉਦੋਂ ਤਨਖਾਹ ਕਿੰਨੀ ਸੀ। ਦੋ ਹਜ਼ਾਰ ਰੁਪਏ ਪਰ ਮੰਥ ਦੀ ਗੱਲ ਹੋਈ ਹੈ। ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਦੋ ਹਜ਼ਾਰ ਰੁਪਈਆ ਪਰ ਮੰਥ ਅਸੀਂ ਦਵਾਂਗੇ ਜਿਹੜਾ ਭੱਤਾ ਜਾਂ ਤਨਖਾਹ ਹੈ ਜਿਹੜਾ ਪਿੰਡ ਦਾ ਇੱਕ ਸਰਪੰਚ ਚੁਣਿਆ ਹੋਇਆ ਹੋਊਗਾ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਦੋ ਹਜ਼ਾਰ ਕਾਫੀ ਆ, ਦੋ ਹਜ਼ਾਰ ਘੱਟ ਆ, ਦੋ ਹਜ਼ਾਰ ਬਹੁਤ ਆ, ਹੋਰ ਪੰਜਾਬ ਸਰਕਾਰ ਨੂੰ ਕੀ ਇਹਦੇ 'ਚ ਸੋਧਾਂ ਕਰਨੀ ਚਾਹੀਦੀਆਂ ਨੇ। ਜੋ ਵੀ ਤੁਹਾਡੇ ਸੁਝਾਅ ਹੋਣਗੇ ਉਹ ਸੁਝਾਅ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ।